ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ S M Z News, ਕਾਰਜਕ੍ਰਮ ਅੱਜ ਦਾ ਮੁੱਦਾ। ਅੱਜ ਅਸੀਂ ਮੁੱਦਾ ਲੈ ਕੇ ਆਏ ਹਾਂ, ਕੀ ludhiana ਸਮਾਰਟ ਸਿਟੀ ਹੈ ਔਰ ਕੀ ਲੁਧਿਆਣੇ ਸਮਾਰਟ ਸਿਟੀ ਦਾ ਹਿਸਾਬ ਨਾਲ ਵਿਕਾਸ ਹੋਇਆ ਹੈ? ਇਸ ਮਸਲੇ ਨੂੰ ਲੈ ਕੇ ਅੱਜ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਸਰਦਾਰ Jagbir Singh Sokhi, ਜਿਹੜੇ ਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਹਨ। ਉਹਨਾਂ ਨਾਲ ਤੁਹਾਨੂੰ ਮੁਲਾਕਾਤ ਕਰਾਉਣ ਜਾ ਰਹੇ ਹਾਂ।
ਕੇਵਲ ਤੇ ਕੇਵਲ ਰਾਜਨੀਤੀ ਹੁੰਦੀ ਆ। ਬੁੱਢਾ ਨਾਲਾ ਤਾਂ ਮੈਨੂੰ ਲੱਗਦਾ ਕਿ ਇਦਾਂ ਹੀ ਚੱਲੂਗਾ। ਇਹਦੇ ਲਈ ਤਾਂ ਇੱਕ ਕਲੀਅਰ ਕੱਟ ਵਿਜ਼ਨ ਵਾਲਾ ਲੀਡਰ ਆਉਣਾ ਚਾਹੀਦਾ। ਮਤਲਬ ਜਿਨ੍ਹਾਂ ਦੀ ਸੱਤਾ ਦੇ ਵਿੱਚ ਭਾਈਵਾਲੀ ਆ, ਜੇ ਉਹ ਪਰਿਵਾਰ ਹੀ ਇਹ ਗੱਲ ਕਹਿ ਰਿਹਾ, that means ਫਿਰ ਡਿਵੈਲਪਮੈਂਟ ਨਹੀਂ ਹੋਈ। ਕਦੇ ਬਿਜਲੀ ਬੋਰਡ ਧਰਨੇ ਤੇ ਬਹਿ ਜਾਂਦਾ, ਕਦੇ ਟੀਚਰ ਧਰਨੇ ਤੇ ਬਹਿ ਜਾਂਦੇ ਆ, ਕਦੇ ਆਂਗਨਵਾੜੀ ਵਾਲੇ ਬਹਿ ਜਾਂਦੇ ਆ। ਕੈਪਟਨ ਸਾਹਿਬ ਨੇ ਕਿਹਾ ਸੀ ਚਾਰ ਰੁਪਈਏ ਨੱਬੇ ਪਚਾਨਵੇਂ ਪੈਸੇ ਯੂਨਿਟ ਬਿਜਲੀ ਦੇਵਾਂਗੇ, ਉਹ ਤਾਂ ਸਾਨੂੰ ਕਦੇ ਨਹੀਂ ਮਿਲੀ। ਮੈਂ ਖੁਦ ਇੰਡਸਟਰੀਲਿਸਟ ਹਾਂ। ਪਬਲਿਕ ਇੱਕ ਗੱਲ ਨੂੰ ਸਪਸ਼ਟ ਸਮਝ ਗਈ ਹੈ ਕਿ ਜਿਹੜੀ ਡਿਵੈਲਪਮੈਂਟ ਆ ਉਹ ਕੇਵਲ ਅਕਾਲੀ ਦਲ ਹੀ ਕਰ ਸਕਦਾ ਹੈ।
ਸੋਖੀ ਸਾਹਿਬ, ਸਭ ਤੋਂ ਪਹਿਲੇ ਤਾਂ welcome, ਤੁਸੀਂ ਸਾਡੇ ਕੋਲ ਆਏ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ।
ਸੋਖੀ ਸਾਹਿਬ, ਕੀ ludhiana ਸਮਾਰਟ ਸਿਟੀ ਕਹਿੰਦੇ ਕਾਗਜ਼ਾਂ ਦੇ ਵਿੱਚ ਹੀ ਰਹਿ ਗਿਆ ਹੈ, ਇਹ ਸਮਾਰਟ ਸਿਟੀ ਨਹੀਂ ਬਣਿਆ? ਕੀ ਕਾਰਨ ਹੈ ਕਿ ludhiana ਸਮਾਰਟ ਸਿਟੀ ਨਹੀਂ ਬਣਿਆ?
ਸਮਾਰਟ ਸਿਟੀ ਨਾਂ ਸੁਣ ਕੇ ਤੇ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਦੇ ਵਿੱਚੋਂ ਟੋਏ ਲੱਭਦੇ ਹਾਂ ਤੇ ਟੋਏ ਦੇ ਵਿੱਚੋਂ ਸੜਕਾਂ ਦੇਖਦੇ ਹਾਂ, ਕਈ ਵਾਰੀ ਹਾਸਾ ਆਉਂਦਾ ਕਿ ਇਹਨੂੰ ਤੁਸੀਂ ਪੁਰਾਣਾ ਸ਼ਹਿਰ ਹੀ ਰਹਿਣ ਦਿਓ, ਸਮਾਰਟ ਤਾਂ ਤੁਹਾਡੇ ਕੋਲੋਂ ਬਣਨਾ ਹੀ ਨਹੀਂ। ਜੋ ਪਿਛਲੇ ਆ ਦੋ ਸਾਲ ਦੇ ਵਿੱਚ ਇਹ ਸਰਕਾਰ ਦੇ ਹਾਲਾਤ ਨੇ, ਤੁਸੀਂ ਵੀ ਸੜਕਾਂ ਸਾਰੀਆਂ ਤੇ ਘੁੰਮ ਰਹੇ ਹੋ, ਦੱਸੋ ਡਿਵੈਲਪਮੈਂਟ ਕਿੱਥੇ ਹੋਈ ਹੈ? ਸਮਾਰਟ ਸਿਟੀ ਦਾ ਮਤਲਬ ਹੁੰਦਾ ਸ਼ਹਿਰ ਨੂੰ ਇੱਕ ਬਿਹਤਰੀਨ ਸ਼ਹਿਰਾਂ ਦੇ ਵਿੱਚ ਸ਼ਾਮਲ ਕਰਾਉਣਾ। ਸਾਡੇ ਦੇਖਦਿਆਂ ਦੇਖਦਿਆਂ ਸ਼ੰਘਾਈ ਵਰਗੇ ਸ਼ਹਿਰ, ਸਿੰਗਾਪੁਰ ਵਰਗੇ ਸ਼ਹਿਰ ਕਿਤੇ ਤੇ ਕਿਤੇ ਪਹੁੰਚ ਗਏ। ਬੰਗਲੌਰ ਨੇ ਕਾਫੀ ਤਰੱਕੀ ਕਰ ਲਈ। ਅਸੀਂ ਤਾਂ ਆਪਣੇ ਸਾਡੇ ਗੁਆਂਢ ਬੈਠਾ ਚੰਡੀਗੜ੍ਹ, ਅਸੀਂ ਉਹਦੀ ਰੀਸ ਨਹੀਂ ਕਰ ਸਕੇ।
ਬਿਲਕੁਲ ਜੀ।
ਮੈਂ ਸਮਝਦਾ ਕਿ ਬੜੀ ਕਲੀਅਰ ਗੱਲ ਹੈ ਕਿ ਜਿਹੜੇ ਸਾਡੇ ਇਨਕੰਬੈਂਟ ਗਵਰਨਮੈਂਟ ਆ, ਉਹਦੇ ਵਿੱਚ ਕਿਸੇ ਕੋਲੇ ਇੱਛਾ ਸ਼ਕਤੀ ਨਹੀਂ ਹੈ ਇਹ ਕੰਮ ਕਰਨ ਦੀ, ਤੇ ਨਾ ਹੀ ਉਹਨਾਂ ਦਾ ਕਿਸੇ ਵੀ ਕੰਮ ਬਾਰੇ ਕੰਮ ਪ੍ਰਤੀ ਧਿਆਨ ਹੈ। ਸਮੁੱਚੀ ਰਿਪਰੈਜ਼ੈਂਟੇਸ਼ਨ ਜਿਹੜੀ ਇਹ ਕਰ ਰਹੇ ਆ, ਇਹ ਇੱਕ ਗੱਲ ਦੀ ਕਰ ਰਹੇ ਆ ਕਿ ਕਿਹੜੇ ਪ੍ਰੋਜੈਕਟ 'ਚੋਂ ਕਿੱਦਾਂ ਚਾਰ ਪੈਸੇ ਬਣ ਜਾਣ, ਕਿਹੜੇ ਕੰਮ 'ਚੋਂ ਕੁਛ ਲੱਭ ਜਾਵੇ। ਲੋਕਾਂ ਪ੍ਰਤੀ ਕੀਤੇ ਵਾਅਦਿਆਂ ਤੋਂ ਕੋਈ ਇਹਨਾਂ ਦੀ ਜਵਾਬਦੇਹੀ ਨਹੀਂ ਹੈ ਔਰ ਇਹਨਾਂ ਨੂੰ ਲੱਗਦਾ ਕਿ ਹੁਣ ਬਸ ਇੱਕ ਵਾਰੀ ਸੱਤਾ ਦੇ ਕੁਰਸੀ ਤੇ ਬੈਠ ਗਏ ਹਾਂ ਤੇ ਅਸੀਂ ਬਸ ਪੰਜ ਸਾਲ ਹੀ ਬਹਿਣਾ ਸੀ ਤੇ ਬਹਿ ਗਏ ਹਾਂ, ਇਸ ਕਰਕੇ ਸਮਾਰਟ ਸਿਟੀ ਨਹੀਂ ਬਣਨਾ।
ਹੁਣ ਆਪਾਂ ਗੱਲ ਚਲੀਏ, ਨਵਾਂ ਸਾਲ ਸ਼ੁਰੂ ਹੋ ਰਿਹਾ ਹੈ, ਪੁਰਾਣੇ ਸਾਲ ਦੇ ਮੁੱਦੇ ਕਿੰਨੇ ਪੈਂਡਿੰਗ ਪਏ ਆ, ਸਮਾਰਟ ਸਿਟੀ ਨੂੰ ਲੈ ਕੇ ਚੱਲੀਏ। ਹੁਣ ਇੰਨੇ ਸਾਲ ਬੀਤੇ, ਜਿਸ ਦੇ ਕਾਰਨ ਬੁੱਢਾ ਨਾਲਾ ਜਿਹੜਾ ਦਰਿਆ ਹੈ, ਉਹਦੀ ਸਫਾਈ ਨੂੰ ਲੈ ਕੇ ਵੀ ਕਈ ਵਾਰੀ ਰਾਜਨੀਤਿਕ ਪਾਰਟੀਆਂ ਨੇ ਮੁੱਦੇ ਚੱਕੇ ਵੀ ਇਹ ਹੋਏਗਾ, ਨਹੀਂ ਹੋਇਆ, ਹਾਲੇ ਤੱਕ ਵੀ ਉਹਦੇ ਤੇ ਮੁੱਦਾ ਚੱਲਦਾ ਰਿਹਾ। ਕਈ ਵਾਰੀ ਲੀਡਰਾਂ ਨੇ ਵੀ ਉਹਦਾ ਵਿਰੋਧ ਕੀਤਾ। ਆਖਰ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ ਇਸ ਬੁੱਢੇ ਦਰਿਆ ਦੇ ਬਾਰੇ? ਕਿਉਂ ਨਹੀਂ ਉਹਦਾ ਵਿਕਾਸ ਹੋ ਰਿਹਾ, ਕਿਉਂ ਨਹੀਂ ਉਹਦੇ ਸਫਾਈ ਦੇ ਜਿਹੜੇ ਅਰੇਂਜਮੈਂਟ ਪੂਰੇ ਕੀਤੇ ਜਾਂਦੇ?
ਕੇਵਲ ਤੇ ਕੇਵਲ ਰਾਜਨੀਤੀ ਹੁੰਦੀ ਆ। ਆ ਸਾਡੇ ਸ਼ਹਿਰ ਦੇ ਐਮਪੀ ਸਾਹਿਬ ਨੇ ਦੋ ਵਾਰੀ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਕਿ ਮੈਂ ਇੱਕ ਸਾਲ ਦੇ ਵਿੱਚ ਵਿੱਚ ਬੁੱਢਾ ਨਾਲਾ ਕਲੀਨ ਕਰ ਦੇਣਾ। ਸਮੇਂ-ਸਮੇਂ ਦੇ ਉੱਤੇ ਇੱਕ ਇਕੱਲਾ ਬੁੱਢਾ ਨਾਲਾ ਹੀ ਰਾਜਨੀਤੀ ਦਾ ਪ੍ਰਤੀਕ ਬਣ ਕੇ ਕਿਉਂ ਉੱਭਰ ਰਿਹਾ? ਸਮੁੱਚੇ ਸ਼ਹਿਰ ਦੀ ਜਿਹੜੀ ਸਫਾਈ ਹੈ, ਉਹ ਵਿਵਸਥਾ ਅਗਰ ਸੁਚਾਰੂ ਹੋਊਗੀ ਤਾਂ ਬੁੱਢੇ ਨਾਲੇ ਦੇ ਵਿੱਚ ਉਹ ਜਿਹੜੀ ਜਾ ਕੇ ਸਾਡੀ ਸਾਰਾ ਰਲ ਮਿਲ ਕੇ ਸੀਵਰ ਸਿਸਟਮ ਗਿਰਦਾ, ਉਹ ਨਹੀਂ ਗਿਰੂਗਾ। ਔਰ ਮੈਂ ਤੁਹਾਡੇ ਜਾਣਕਾਰੀ ਲਈ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਬੜਾ ਯਤਨ ਕੀਤਾ ਕਿ ਬਾਹਰਲੇ ਮੁਲਕਾਂ ਤੋਂ ਹੀ ਕੋਈ ਟੈਕਨੋਲੋਜੀ ਲਿਆਂਦੀ ਜਾਵੇ, ਜੇਕਰ ਅਸੀਂ ਇੱਥੇ ਟੈਕਨੋਲੋਜੀ ਡਿਵੈਲਪ ਨਹੀਂ ਕਰਦੇ। ਲੇਕਿਨ ਜਦੋਂ ਨਗਰ ਨਿਗਮ ਦੇ ਅਧਿਕਾਰੀ ਤੇ ਮੇਅਰ ਸਾਹਿਬ ਉਹ 'ਚ ਕੋਈ ਸਾਥ ਨਹੀਂ ਦੇ ਰਹੇ, ਤੇ ਫਿਰ ਬੁੱਢਾ ਨਾਲਾ ਤਾਂ ਮੈਨੂੰ ਲੱਗਦਾ ਕਿ ਇਦਾਂ ਹੀ ਚੱਲੂਗਾ। ਇਹਦੇ ਲਈ ਤਾਂ ਇੱਕ ਕਲੀਅਰ ਕੱਟ ਵਿਜ਼ਨ ਵਾਲਾ ਲੀਡਰ ਆਉਣਾ ਚਾਹੀਦਾ, ਜਿਹੜਾ ਲੀਡਰ ਇਸ ਗੱਲ ਨੂੰ ਲੈ ਕੇ ਚੱਲੇ ਕਿ ਮੈਂ ਲੁਧਿਆਣੇ ਸ਼ਹਿਰ ਨੂੰ ਇਸ ਸਰਾਪ ਤੋਂ ਮੁਕਤ ਕਰਨਾ, ਅਸੀਂ ਸਤਲੁਜ ਦੇ ਵਿੱਚ ਪਾਣੀ ਗੰਦਾ ਨਹੀਂ ਜਾਣ ਦੇਣਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਬਾਹਰੋਂ ਵੀ ਆਪਾਂ ਇੰਜੀਨੀਅਰ ਬੁਲਾ ਸਕਦੇ ਹਾਂ ਬੁੱਢੇ ਨਾਲੇ ਦੀ ਸਫਾਈ ਵਾਸਤੇ ਸਾਥ ਲੈ, ਕੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਲੁਧਿਆਣੇ ਦੀ ਨਗਰ ਨਿਗਮ ਹੈ, ਇਹ ਕੰਮ ਕਰਨ ਲਈ ਫੇਲ ਹੈ?
ਹੰਡਰਡ ਪਰਸੈਂਟ ਫੇਲ ਆ। ਇਹਨਾਂ ਦੇ ਕੋਲ ਤਾਂ ਜਦੋਂ ਪਾਲਿਸੀ ਬਣਾਉਂਦੇ ਆ, ਕੇਵਲ ਤੇ ਕੇਵਲ ਠੇਕੇਦਾਰਾਂ ਦੀ ਭਲਾਈ ਕਰਨ ਵਾਲੀ ਤੇ ਆਪ ਅਫਸਰਸ਼ਾਹੀ ਪੈਸੇ ਇਕੱਠੇ ਕਰਨ ਵਾਲੀ, ਔਰ ਉਹ ਪਾਲਿਸੀ ਕਦੇ ਇਹੋ ਜਿਹੀ ਲੈ ਕੇ ਨਹੀਂ ਆਉਂਦੇ ਕਿ ਜਿਹੜੀ ਲੰਬੇ ਸਮੇਂ ਤੱਕ ਚੱਲਣ ਵਾਲੀ ਹੋਵੇ, ਜਿਹਦਾ ਕੋਈ ਰਿਜ਼ਲਟ ਨਜ਼ਰ ਆਵੇ। ਤੁਸੀਂ, ਮੈਂ ਓਪਨ ਗੱਲ ਕਰਦਾ, ਭਾਵੇਂ ਸਾਡੇ ਵਾਲਾ ਟੈਨਿਓਰ ਵੀ ਵਿੱਚ ਲੈ ਲਓ, ਤੁਸੀਂ ਕਿਸੇ ਵੀ ਸਮੇਂ ਦੇ ਸਾਡੇ ਅਫਸਰਾਂ ਵੱਲੋਂ ਬਣਾਏ ਹੋਏ ਪ੍ਰੋਜੈਕਟਾਂ ਨੂੰ ਚੱਕ ਲਓ, ਕੀ ਕੋਈ ਪ੍ਰੋਜੈਕਟ ਨੇਪਰੇ ਚੜ੍ਹਿਆ?
ਹੁਣ ਆਪਾਂ ਗੱਲ ਕਰ ਰਹੇ ਹਾਂ, ਜਿਸ ਤਰ੍ਹਾਂ ਨਵਾਂ ਸਾਲ ਆ ਰਿਹਾ, ਪਿਛਲੇ ਸਾਲ ਦਾ ਇੱਕ ਹੋਰ ਬੜਾ ਪੁਰਾਣਾ ਮੁੱਦਾ ਗਰਮ ਰਿਹਾ ਸੀ ਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਅਕਾਲੀ ਦਲ ਪਾਰਟੀ ਜਾਂ ਬੀਜੇਪੀ ਪਾਰਟੀ ਨੂੰ ਓਪੋਜੀਸ਼ਨ ਪਾਰਟੀ ਜਿਸ ਟਾਈਮ ਹੁੰਦੀ ਸੀ ਜਾਂ ਹੁਣ ਮੌਜੂਦਾ ਪਾਰਟੀ ਵੱਲੋਂ ਅਕਾਲੀ ਦਲ ਜਾਂ ਬੀਜੇਪੀ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਹੁਤ ਵਿਸ਼ੇ 'ਚ ਬਣਿਆ ਵੀ ਪਿਛਲੇ ਦਿਨ ਹੀ, ਕੁਝ ਦਿਨ ਪਹਿਲੇ ਭਾਜਪਾ ਨੇਤਾ ਕਮਲ ਜੇਤਲੀ ਦੇ ਸ਼ੋਰੂਮ ਨੂੰ ਕਾਰਪੋਰੇਸ਼ਨ ਵੱਲੋਂ ਬੰਦ ਕਰਕੇ ਵੀ ਉਹ ਦਿੱਤਾ ਹੈ ਵੀ ਬੀਜੇਪੀ ਦੇ ਵਰਕਰਾਂ ਨੂੰ ਜਾਣ ਕੇ ਟੌਰਚਰ ਕੀਤਾ ਜਾ ਰਿਹਾ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਮੈਂ ਕਿਸੇ ਕੰਟਰੋਵਰਸੀ ਤੋਂ ਬਿਨਾਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਨਗਰ ਨਿਗਮ ਨੂੰ ਇਹ ਲੱਗਦਾ ਸੀ ਕਿ ਕਮਲ ਜੇਟਲੀ ਜੀ ਦੇ ਸ਼ੋਅਰੂਮ ਦੇ ਵਿੱਚ ਕੋਈ ਬਕਾਏ ਰਹਿੰਦੇ ਆ, ਕੀ ਉਹ ਕੱਲਾ ਇੱਕ ਯੂਨਿਟ ਇਹੋ ਜਿਹਾ?
ਲੁਧਿਆਣੇ ਸ਼ਹਿਰ ਦੇ ਵਿੱਚ ਲੱਖਾਂ ਹੀ ਇਹੋ ਜਿਹੀਆਂ ਜਿਹੜੀਆਂ ਇਰੈਗੂਲਰਿਟੀਜ਼ ਫੜੀਆਂ ਜਾ ਸਕਦੀਆਂ। ਜੇ ਨਗਰ ਨਿਗਮ ਆਪਣੇ ਆਪ ਨੂੰ ਇੰਨਾ ਹੀ ਬੇਦਾਗ ਤੇ ਇਮਾਨਦਾਰ ਦੱਸਦਾ, ਫਿਰ ਉਹ ਸਾਰਿਆਂ ਖਿਲਾਫ ਕਾਰਵਾਈ ਹੋਵੇ। ਜੇ ਪਿਕ ਐਂਡ ਚੂਜ਼ ਦੀ ਕਾਰਵਾਈ ਹੋਊਗੀ ਤਾਂ ਹਰੇਕ ਬੰਦਾ ਇਹ ਗੱਲ ਕਹੂਗਾ ਕਿ ਪਾਰਸ਼ੈਲਿਟੀ ਦੀ ਭਾਵਨਾ, ਬਦਲੇ ਦੀ ਭਾਵਨਾ ਨਾਲ ਕੀਤੀ ਗਈ ਹੈ।
ਤੁਹਾਡੇ ਹਿਸਾਬ ਦਾ ਮਤਲਬ ਇਹ ਜਿਹੜਾ ਸਭ ਕੁਝ ਹੋ ਰਿਹਾ ਇਹ ਬਦਲੇ ਦੀ ਭਾਵਨਾ ਨਾਲ ਹੀ ਹੋਇਆ ਹੈ।
ਹੰਡਰਡ ਪਰਸੈਂਟ।
ਜੇ ਆਪਾਂ ਹੁਣ ਸਮਾਰਟ ਸਿਟੀ ਦੀ ਗੱਲ ਕਰੀਏ ਵੀ ਹੁਣ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਨੂੰ ਲੈ ਕੇ ਇੱਕ ਕਾਫੀ ਦੇਰ ਦਾ ਮਸਲਾ ਉੱਠਿਆ ਸੀ ਕਿ ਜਿਹੜੀ ਪਾਰਟੀ ਨੂੰ, ਕੰਪਨੀ ਨੂੰ ਸੋਰੀ ਕੰਟਰੈਕਟ ਦਿੱਤਾ ਗਿਆ ਸੀ, ਉਹਦੇ ਵੱਲੋਂ ਜਿਹੜੀਆਂ ਸਮਾਰਟ ਸਿਟੀ ਐਲ ਈ ਡੀ ਲਾਈਟਾਂ ਨਹੀਂ ਲਾਈਆਂ ਗਈਆਂ। ਸ਼੍ਰੀਮਤੀ ਮਮਤਾ ਆਸ਼ੂ ਵੱਲੋਂ ਵੀ ਇਹਦਾ ਵਿਰੋਧ ਕਰਕੇ ਕੀਤਾ ਗਿਆ ਸੀ ਵੀ ਲਾਈਟਾਂ ਕਿਉਂ ਨਹੀਂ ਲੱਗ ਰਹੀਆਂ। ਇਸ ਦਾ ਮਤਲਬ ਇਹੀ ਹੋਇਆ ਕਿ ਵਾਕਿਆ ਹੀ ਸ਼ਹਿਰ 'ਚ ਵਿਕਾਸ ਨਹੀਂ ਹੋ ਰਿਹਾ।
ਤੇ ਹੁਣ ਸਾਨੂੰ ਕਹਿਣ ਦੀ ਕੀ ਲੋੜ ਹੈ, ਜਦੋਂ ਕਾਂਗਰਸ ਪਾਰਟੀ ਦੇ ਮਤਲਬ ਜਿਨ੍ਹਾਂ ਦੀ ਸੱਤਾ ਦੇ ਵਿੱਚ ਭਾਈਵਾਲੀ ਆ, ਜੇ ਉਹ ਪਰਿਵਾਰ ਹੀ ਇਹ ਗੱਲ ਕਹਿ ਰਿਹਾ, that means ਫਿਰ ਡਿਵੈਲਪਮੈਂਟ ਨਹੀਂ ਹੋਈ। ਔਰ ਸਾਡੀ ਸਰਕਾਰ ਆਉਣ ਤੇ ਜਿਹੜੀਆਂ ਇਹ ਸਮਾਰਟ ਸਿਟੀ ਦੀਆਂ ਸਟਰੀਟ ਲਾਈਟਾਂ ਦਾ ਪ੍ਰੋਜੈਕਟ ਆ ਨਾ, ਵੱਡੀ ਘਪਲੇਬਾਜ਼ੀ ਹੋਈ ਆ। ਇਹਦੀ ਜਾਂਚ ਕਰਕੇ ਤੁਹਾਡੇ ਸਾਹਮਣੇ ਸਾਰੇ ਪੱਖ ਰੱਖੇ ਜਾਣਗੇ ਕਿ ਇਹਦੇ 'ਚ ਕੀ ਕੀ ਕੁਛ ਹੋਇਆ।
ਇੱਕ ਹੋਰ ਮਸਲਾ ਉੱਠਿਆ ਜਾ ਰਿਹਾ ਹੈ ਕਿ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੱਕ ਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ ਔਰ ਕਹਿ ਰਹੇ ਯਾਰ ਇਹ ਖਜ਼ਾਨੇ ਖਾਲੀ ਨੇ, ਤੇ ਵਿਕਾਸ ਕਿੱਥੋਂ ਹੋਏਗਾ? ਇਹਨਾਂ ਬਾਰੇ ਤੁਸੀਂ ਕੁਝ ਦੱਸ ਸਕਦੇ ਹੋ?
ਕੱਲੀ ਕਾਰਪੋਰੇਸ਼ਨ ਕਿਉਂ? ਕਦੇ ਬਿਜਲੀ ਬੋਰਡ ਧਰਨੇ ਤੇ ਬਹਿ ਜਾਂਦਾ, ਕਦੇ ਟੀਚਰ ਧਰਨੇ ਤੇ ਬਹਿ ਜਾਂਦੇ ਆ, ਕਦੇ ਆਂਗਨਵਾੜੀ ਵਾਲੇ ਬਹਿ ਜਾਂਦੇ ਆ, ਕਦੇ ਮਿਨਿਸਟਰ ਸਟਾਫ ਕਰਮ ਸੋਲਰ ਹੜਤਾਲ ਕਰ ਦਿੰਦਾ। ਉਹ ਇੱਕ ਮਹੀਨੇ ਤਨਖਾਹ ਦਿੰਦੇ ਆ ਤੇ ਚੰਡੀਗੜ੍ਹ ਜਾ ਕੇ ਪਤਾ ਕਰੋ ਅਗਲੇ ਮਹੀਨੇ ਦੇ ਲਾਲੇ ਪੈ ਜਾਂਦੇ ਆ। ਜਦੋਂ ਤੁਸੀਂ ਇੱਕ ਨਾ ਅਹਿਲ ਵਿੱਤ ਮੰਤਰੀ ਨੂੰ ਲਿਆ ਕੇ ਬਿਠਾ ਲਿਆ ਜਿਹਦਾ ਇਕਨੋਮੀ ਨਾਲ ਸੰਬੰਧ ਹੀ ਕੋਈ ਨਹੀਂ, ਕੱਲੀ ਇੱਕ ਡਿਗਰੀ ਲੈਣ ਨਾਲ ਤਾਂ ਨਹੀਂ ਇਕਨੋਮੀ ਚੱਲਦੀ।
ਬਿਲਕੁਲ ਬਿਲਕੁਲ।
ਬਿਜ਼ਨਸ ਨੂੰ ਚਲਾਉਣ ਲਈ, ਕਾਰੋਬਾਰ ਨੂੰ ਚਲਾਉਣ ਲਈ ਜਿਸ ਤਰ੍ਹਾਂ ਇੱਕ ਵਿਜ਼ਨ ਹੋਣਾ ਚਾਹੀਦਾ, ਸਰਕਾਰਾਂ ਦੇ ਵਿੱਚ ਖਜ਼ਾਨਾ ਚਲਾਉਣ ਲਈ ਵੀ ਵਿਜ਼ਨ ਦੀ ਜ਼ਰੂਰਤ ਹੈ, ਜਿਹੜਾ ਇਹ ਸਰਕਾਰ ਦੇ ਵਿੱਚ ਨਹੀਂ ਹੈਗਾ।
ਹੁਣ ਖਜ਼ਾਨਾ ਸਰਕਾਰ ਭਰਨ ਲਈ ਬੀਤੇ ਦਿਨੀ ਆਵਾਜ਼ ਚੱਕੀ ਗਈ ਹੈ ਕਿ ਜਿਹੜਾ ਬਿਜਲੀ ਦੇ ਰੇਟ ਪਹਿਲੇ ਹੀ ਪੰਜਾਬ 'ਚ ਸਭ ਤੋਂ ਜ਼ਿਆਦਾ ਮਹਿੰਗੇ ਨੇ ਪੂਰੇ ਸਟੇਟਾਂ ਦੇ ਵਿੱਚ, ਪੂਰੇ ਆਲ ਓਵਰ ਇੰਡੀਆ 'ਚ। ਹੁਣ ਫਿਰ ਕੈਪਟਨ ਸਾਹਿਬ ਨੇ ਤੀਹ ਪੈਸੇ ਤੇ ਕੁਝ ਪੈਸੇ ਯੂਨਿਟ ਵਧਾ ਦਿੱਤਾ। ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ ਕਿ ਆਮ ਜਨਤਾ ਦੇ ਉੱਤੇ ਇੰਨਾ ਬੋਝ ਪਾਇਆ ਜਾ ਰਿਹਾ ਹੈ?
ਇੰਡਸਟਰੀਅਲਿਸਟ ਅਸੀਂ ਪਹਿਲਾਂ ਹੀ ਬਿਜ਼ਨਸ ਤੋਂ ਆਊਟ ਹੋਏ ਪਏ ਹਾਂ, ਕਿਉਂਕਿ ਇੱਕ ਤਾਂ ਗਲੋਬਲੀ ਰਿਸੈਸ਼ਨ ਚੱਲ ਰਹੀ ਹੈ, ਦੂਸਰਾ ਸਾਨੂੰ ਕੰਪੀਟੀਸ਼ਨ, ਸਟਿਫ ਕੰਪੀਟੀਸ਼ਨ ਫੇਸ ਕਰਨਾ ਪੈ ਰਿਹਾ। ਅੱਜ ਹਿਮਾਚਲ ਦੇ ਵਿੱਚ ਰੇਟ ਹੈ ਚਾਰ ਰੁਪਈਏ ਤੇ ਚਾਲੀ ਪੈਸੇ ਤੇ ਪੰਜਾਬ 'ਚ ਸਾਨੂੰ ਕੋਸਟ ਕਰਨ ਲੱਗ ਗਿਆ ਦਸ ਰੁਪਈਏ ਤੀਹ ਪੈਸੇ, ਤੀਹ ਪੈਸੇ ਉੱਪਰੋਂ ਹੋਰ ਵਧਾ ਰਹੇ ਆ। ਆ ਜਿਹੜਾ ਇੱਕ ਝੂਠ ਬੋਲਿਆ ਗਿਆ ਸੀ ਕਿ ਸਾਡੀ ਸਰਕਾਰ ਆਏ ਤੇ ਕੈਪਟਨ ਸਾਹਿਬ ਨੇ ਕਿਹਾ ਸੀ ਚਾਰ ਰੁਪਈਏ ਨੱਬੇ ਪਚਾਨਵੇਂ ਪੈਸੇ ਯੂਨਿਟ ਬਿਜਲੀ ਦੇਵਾਂਗੇ, ਉਹ ਤਾਂ ਸਾਨੂੰ ਕਦੇ ਨਹੀਂ ਮਿਲੀ। ਮੈਂ ਖੁਦ ਇੰਡਸਟਰੀਲਿਸਟ ਹਾਂ। ਨੌ ਰੁਪਈਏ ਦਸ ਪੈਸੇ ਦਾ ਬਿੱਲ ਬਿਜਲੀ ਦਾ ਮੈਂ ਪਹਿਲਾਂ ਭਰ ਰਿਹਾ, ਸਾਰੀਆਂ ਜੋ ਇਹਦੀਆਂ ਛੋਟਾਂ ਛੋਟਾਂ ਕਹਿੰਦੇ ਉਹ ਪਾ ਕੇ ਤੀਹ ਪੈਸੇ ਹੋਰ ਵੱਧ ਗਏ। That means ਸਾਡੇ ਉੱਤੇ ਤਾਂ ਤੀਹ ਪਰਸੈਂਟ ਦੀ ਨਵੀਂ ਮਾਰ ਪੈ ਗਈ, ਕੰਮ ਪਹਿਲਾਂ ਨਹੀਂ ਚੱਲ ਰਹੇ। ਤੇ ਇਹ ਤਾਂ ਸਿੱਧਾ ਸਿੱਧਾ ਸਰਕਾਰ ਵੈਸੇ ਹੀ ਕਹਿ ਦੇਵੇ ਕਿ ਚਾਬੀਆਂ ਉਹਨਾਂ ਨੂੰ ਫੜਾ ਦਿੰਦੇ ਆ,
ਕਿ Shiromani Akali Dal ਵੱਲੋਂ ਅੱਜ ਤੱਕ ਇਹ ਜਿਹੜੇ ਮਹਿੰਗਾਈ ਵਧੀ ਏ, ਸਮਾਰਟ ਸਿਟੀ ਦੇ ਵਿਕਾਸ ਨੂੰ ਲੈ ਕੇ ਹੁਣ ਫਿਰ ਬਿਜਲੀ ਦਾ ਰੇਟ ਵਧਾਇਆ ਗਿਆ, ਇਹਦੇ ਬਾਰੇ ਕੋਈ ਸੰਘਰਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਜਾਂ ਸੰਘਰਸ਼ ਕਰਨਗੇ? ਕਿਉਂਕਿ ਜਿਸ ਹਿਸਾਬ ਨਾਲ ਸਰਕਾਰ ਹਰ ਤਰਫ ਮਹਿੰਗਾਈ ਨੂੰ ਅੱਗੇ ਤੋਂ ਅੱਗੇ ਡਿਵੈਲਪਮੈਂਟ ਕਰਦੀ ਜਾ ਰਹੀ ਹੈ।
ਪਵਨ ਜੀ, Shiromani Akali Dal ਆਪਣੀ ਜ਼ਿੰਮੇਵਾਰੀ ਤੋਂ ਕਦੇ ਨਹੀਂ ਭੱਜਿਆ, ਪਿਛਲੇ ਸਮੇਂ ਦੇ ਵਿੱਚ ਵੀ ਤੇ ਹੁਣ ਵੀ। ਆ ਇੱਕੀ ਤਰੀਕ ਦਾ, ਇੱਕੀ ਦਸੰਬਰ ਦਾ ਧਰਨਾ ਲਾ ਕੇ ਹਟਿਆ ਪਹਿਲਾਂ ਪਟਿਆਲੇ, ਤੇ ਹੁਣ ਦੋ ਫਰਵਰੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਹੈੱਡ ਕਰ ਰਹੇ ਆ। ਹਰੇਕ ਡਿਸਟ੍ਰਿਕਟ ਵਾਈਜ਼ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਇਹਨਾਂ ਸਾਰੀਆਂ ਧੱਕੇਸ਼ਾਹੀਆਂ, ਵਧੀਕੀਆਂ, ਜਿਹ 'ਚ ਪੁਲਿਸ ਦੀਆਂ ਵਧੀਕੀਆਂ ਵੀ ਸ਼ਾਮਲ ਹੈ, ਇਹਨਾਂ ਦੇ ਸਰਕਾਰੀ ਤੰਤਰ ਵਾਲੇ ਜਿਹੜੇ ਆ ਗੁੰਡਾਗਰਦੀ ਹੋ ਰਹੀ ਆ ਉਹ ਵੀ ਸ਼ਾਮਲ ਹੈ, ਔਰ ਜਿਹੜੀਆਂ ਲੋਕਾਂ ਨੂੰ ਮਸਲੇ ਦਰਪੇਸ਼ ਆ ਰਹੇ ਆ ਉਹ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਇਹਨਾਂ ਸਾਰੇ ਧਰਨਿਆਂ ਦੀ ਅਗਵਾਈ ਕਰ ਰਿਹਾ। ਲੋਕਾਂ ਨੂੰ ਲਾਮਬੰਦ ਕਰਾਂਗੇ ਔਰ ਲੋਕਾਂ ਨੂੰ ਸਾਰਾ ਕੁਝ ਦੱਸਾਂਗੇ। ਇੱਕ ਗੱਲ ਸਾਨੂੰ ਜਿਹੜੀ ਦੱਸਣ ਦੀ ਲੋੜ ਨਹੀਂ, ਉਹ ਇਹ ਹੈ ਕਿ ਪਬਲਿਕ ਇੱਕ ਗੱਲ ਨੂੰ ਸਪਸ਼ਟ ਸਮਝ ਗਈ ਹੈ ਕਿ ਜਿਹੜੀ ਡਿਵੈਲਪਮੈਂਟ ਆ ਉਹ ਕੇਵਲ ਅਕਾਲੀ ਦਲ ਹੀ ਕਰ ਸਕਦਾ, ਤੇ ਇਹ ਸਿਰਫ ਝੂਠ ਬੋਲ ਕੇ ਲੋਕਾਂ ਨੂੰ ਵਰਗਲਾ ਕੇ ਸੱਤਾ 'ਚ ਆਏ ਸੀ। ਇਹਨਾਂ ਦਾ ਸਮਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਪਹਿਲਾਂ ਹੀ ਖਤਮ ਹੋ ਜਾਣਾ।
ਕੀ ਇਹ ਸਾਲ ਜਾਣ ਤੋਂ ਬਾਅਦ ਅਗਲਾ ਸਾਲ ਆ ਰਿਹਾ, ਕੀ ਸ਼ਹਿਰ ਇਹ ਬਣ ਜਾਏਗਾ ਸਮਾਰਟ ਸਿਟੀ ਤੁਹਾਡੇ ਹਿਸਾਬ ਨਾਲ? ਕੀ ਲੋਕ ਜਿਹੜੀਆਂ ਸੜਕਾਂ ਟੁੱਟੀਆਂ, ਖਸਤਾ ਹਾਲਤ, ਗੰਦਾ ਪੀਣ ਵਾਲਾ ਪਾਣੀ ਨੂੰ ਮਜਬੂਰ ਹੈ, ਕੀ ਇਹਦੇ 'ਚ ਸੁਧਾਰ ਆਏਗਾ?
ਮੈਂ ਅਖੀਰਲੀ ਗੱਲ ਕਹਿ ਕੇ ਆਪਾਂ ਆਪਣੀ ਗੱਲ ਖਤਮ ਕਰਦੇ ਹਾਂ। ਜਿਹੜੀਆਂ ਤਾਂ ਤੁਸੀਂ ਐਡੇ ਲੰਬੇ ਚੌੜੀਆਂ ਐਕਸਪੈਕਟੇਸ਼ਨਸ ਕਰ ਲਈਆਂ, ਮੈਨੂੰ ਤਾਂ ਉਹਦੇ 'ਚ ਕੋਈ ਸੁਧਾਰ ਹੁੰਦਾ ਨਜ਼ਰ ਨਹੀਂ ਆਉਂਦਾ, ਕੋਈ ਨਹੀਂ ਲੱਗਦਾ, ਕਿਉਂਕਿ ਕੋਈ ਜਦੋਂ ਕਿਸੇ ਕੋਲੇ ਕੋਈ ਨਾ ਤਾਂ ਪਾਲਿਸੀ ਹੈ ਨਾ ਪਲੈਨਿੰਗ ਹੈ, ਕਿਸ ਚੀਜ਼ ਨਾਲ ਕਰਨਗੇ? ਇਹਨਾਂ ਕੋਲੋਂ ਤਾਂ ਜਿਹੜਾ ਸਾਡਾ ਉਹ ਜਗਰਾਉਂ ਪੁਲ ਵਾਲਾ ਪਾਸਾ ਬੰਦ ਕੀਤਾ ਪਿਆ, ਜਿਹਦੇ ਲਈ ਪਤਾ ਨਹੀਂ ਕਿੰਨੀਆਂ ਕੁ ਡੈਡਲਾਈਨਾਂ ਅੱਗੇ ਤੇ ਅੱਗੇ ਦੇਤੀਆਂ, ਹਾਲੇ ਤੱਕ ਤਾਂ ਉਹਨਾਂ ਕੁ ਪ੍ਰੋਜੈਕਟ ਨਹੀਂ ਚੱਲਿਆ। ਤੁਸੀਂ ਨਵੀਂ ਗੱਲ ਕਿਹੜੀ ਕਹਿੰਦੇ ਹੋ? ਇਹਦੇ ਨਾਲ ਨਾਲ ਪਵਨ ਜੀ, ਕਿਉਂਕਿ ਮੇਰਾ ਖਿਆਲ ਸਾਲ ਦੇ ਆਪਾਂ ਅਖੀਰਲੇ ਦਿਨਾਂ 'ਚ ਬੈਠੇ ਹਾਂ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਨਵੇਂ ਵਰ੍ਹੇ ਦੋ ਹਜ਼ਾਰ ਵੀਹ ਦੀ ਜਿੱਥੇ ਮੁਬਾਰਕਬਾਦ ਵੀ ਦਿੰਦਾ, ਉੱਥੇ ਨਾਲ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਇੱਕ ਰੈਜ਼ੋਲਿਊਸ਼ਨ, ਜਿੱਦਾਂ ਅੰਗਰੇਜ਼ ਕੌਮ 'ਚ ਆਦਤ ਆ ਕਿ ਹਰੇਕ ਨਵੇਂ ਵਰ੍ਹੇ ਦਾ ਰੈਜ਼ੋਲਿਊਸ਼ਨ ਪਾਉਂਦੇ ਹੁੰਦੇ ਆ, ਤਾਂ ਮੈਂ ਆਪਣੇ ਤੌਰ 'ਤੇ ਵੀ ਬਣਾਇਆ, ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਪਿਛਲੇ ਲੰਘੇ ਵਰ੍ਹੇ ਦੋ ਹਜ਼ਾਰ ਉੱਨੀ 'ਚ ਜੇ ਕਿਸੇ ਨੂੰ ਕੋਈ ਮਾੜਾ ਕਿਹਾ ਗਿਆ, ਕਿਸੇ ਬਾਰੇ ਗਲਤ ਕੀਤਾ ਗਿਆ ਜਾਂ ਗਲਤ ਸੋਚਿਆ ਗਿਆ, ਉਹ ਅਗਲੇ ਸਾਲ ਦੇ ਵਿੱਚ ਆਪਾਂ ਯਤਨ ਕਰੀਏ ਕਿ ਕਿਸੇ ਲਈ ਚੰਗਾ ਕਰੀਏ, ਉਹ ਮਾੜੇ ਨੂੰ ਭੁੱਲ ਜਾਈਏ। ਤੇ ਪਿਛਲੇ ਸਮੇਂ 'ਚ ਆਪਣੇ ਮਨ 'ਚ ਬੜੀ ਵਾਰੀ ਆਇਆ ਹੋਊਗਾ ਕਿ ਮੈਂ ਚੰਗਾ ਕੰਮ ਕਰ ਸਕਾਂ, ਤੇ ਜੇ ਉਹ ਨਹੀਂ ਕਰ ਸਕੇ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਨਵਾਂ ਕਾਰਜ, ਨਵਾਂ ਕੰਮ, ਚੰਗਾ ਸੁੱਖ ਤੇ ਸੁਨੇਹਾ ਦੇਣ ਦਾ ਯਤਨ ਕਰੀਏ। ਔਰ ਇੱਕ ਗੱਲ ਜ਼ਰੂਰ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖ ਕੇ ਜਿੱਥੇ ਵੀ ਕਿਤੇ ਮਦਦ ਹੋ ਸਕਦੀ ਹੈ, ਕਿਸੇ ਲੋੜਵੰਦ ਦੀ ਮਦਦ ਕਰਿਓ, ਤਾਂ ਮੈਂ ਸਮਝਦਾ ਕਿ ਨਵਾਂ ਵਰ੍ਹਾ ਖੁਸ਼ੀਆਂ ਭਰਿਆ ਤੇ ਸੁਭਾਗ ਭਰਿਆ ਤੁਹਾਡੇ ਸਾਰਿਆਂ ਲਈ ਆਊਗਾ। ਬਹੁਤ ਬਹੁਤ ਧੰਨਵਾਦ।
ਬਿਲਕੁਲ ਸੁੱਖੀ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਨਵੇਂ ਸਾਲ ਕਿਸੇ ਜ਼ਰੂਰਤਮੰਦ ਜਾਂ ਕਿਸੇ ਗਰੀਬ ਦੀ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਆਏਗਾ। ਸੁੱਖੀ ਸਾਹਿਬ, ਮੈਂ ਤੁਹਾਨੂੰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਕੋਲ ਸਟੂਡੀਓ 'ਚ ਆ ਕੇ, ਆਪ ਜੀ ਦੇ ਬਹੁਤ ਧੰਨਵਾਦੀ ਹਾਂ।
ਧੰਨਵਾਦ ਜੀ।
Audio Jungle.